ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਦੇਖੋ ਨਜ਼ਾਰੇ, ਆਪਾਂ ਹਰਿਆਣੇ 'ਚ ਗਏ ਹੋਏ ਆ। ਮਈਆਂ ਸਵੇਰੇ ਚੋਤੀਆਂ ਬਾਈਆਂ ਨੇ ਤੇ ਸਿਰੇ ਤੋਂ ਸਿਰੇ ਤੱਕ ਖੜੀਆਂ ਨੇ। ਟੌਪ ਕੁਆਲਿਟੀ ਦੇ ਪਸ਼ੂ ਲੈ ਕੇ ਆਣੇ ਨੇ ਆਪਾਂ ਨੇ। ਅੱਜ ਤਰੀਕ ਹੈ ਅਠਾਰਾਂ, ਅਠਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਤੇ ਮੱਝਾਂ ਸਾਰੀਆਂ ਆਪਾਂ ਨੇ ਚੋਈਆਂ। ਮਗਰ ਡਾ ਰੱਖਿਆ ਮੰਜਾ, ਸਾਰੀਆਂ ਆਪਣੀਆਂ ਖਰੀਦੀਆਂ ਹੋਈਆਂ ਨੇ ਇਹ। ਹੁਣ ਚੋ ਕੇ ਇਹਨੂੰ ਦਿਨੇ ਚਾੜਾਂਗੇ ਗੱਡੀ 'ਚ। ਸਾਰੀਆਂ ਟੌਪ ਕੁਆਲਿਟੀ ਦੀਆਂ ਮੱਝਾਂ ਨੇ, ਸਾਰੀਆਂ ਚੰਗੇ ਦੁੱਧ ਵਾਲੀਆਂ ਨੇ, ਸੂਈਆਂ ਸਵਾਈਆਂ। ਤੇ ਪਸ਼ੂ ਬਾਈ ਪਕਾਈ ਕਰਕੇ ਮਿਲਦਾ, ਏਰੀਆ ਲੱਭ ਕੇ, ਐ ਨਹੀਂ ਵੀ ਇੱਥੋਂ। ਹੁਣ ਕੱਲ ਮੈਂ ਫਿਰਿਆ ਨਰਵਾਣੇ ਏਰੀਏ 'ਚ, ਸਾਰੀਆਂ ਮੈਸਾਂ ਆਪਣੇ ਪੰਜਾਬ 'ਚੋਂ ਜਾ ਜਾ ਕੇ ਉੱਧਰ ਰਲ ਗਈਆਂ ਨਰਵਾਣੇ ਏਰੀਏ ਦੇ ਉਰਾਂ। ਜਿੰਨਾ ਨਰਵਾਣੇ ਤੋਂ ਉਰਾਂ ਉਰਾਂ ਏਰੀਆ, ਮੂਨਕ ਤੋਂ ਐ ਆ ਜਾਓ, ਖਨੌਰੀ ਤੋਂ ਐ ਵਗ ਜਾਓ, ਨਰਵਾਣੇ ਤੋਂ ਉਰਾਂ ਆ ਜਾਓ, ਸਾਰਾ ਆਪਣੇ ਵਾਲਾ ਏਰੀਆ ਵਿੱਚ ਰਲ ਗਿਆ। ਤੇ ਬੇਕਾਰ ਮੈਸਾਂ ਦਾ ਸਵਾ ਲੱਖ, ਡੂਢ ਲੱਖ ਬੇ ਆਮ ਜੀਆਂ ਮੈਸਾਂ ਦਾ ਮੁੱਲ ਕਰੀ ਜਾਂਦੇ ਨੇ। ਹੁਣ ਇੱਥੇ ਜਿਹੜਾ ਏਰੀਆ ਆਪਣੇ ਲਵੇ ਆਹ ਲੱਭਿਆ ਹੋਇਆ, ਛੋਟੇ ਸਿੰਗ ਆ, ਸਾਰੀਆਂ ਚੰਗੇ ਦੁੱਧ ਦੀਆਂ ਮੈਸਾਂ। ਤੇ ਜਿੰਨੀਆਂ ਵੀ ਮੇਰੀਆਂ ਮੱਝਾਂ ਗਈਆਂ ਨੇ ਪਿਛਲੇ ਲਾਟ 'ਚ, ਦੋ ਲਾਟ ਗਏ ਨੇ ਪਿਛਲੇ, ਇੱਕ ਬਾਰਾਂ ਦਾ, ਇੱਕ ਦਸ ਦਾ। ਮੈਂ ਕਹਿੰਦਾ ਬਾਈ ਚੋਂ ਵੀਹ ਮੈਸਾਂ ਦੀ ਇੰਨੀ ਚੰਗੀ ਰਿਪੋਰਟ ਆਈ ਹੈ ਵੀ ਬਾਈ ਕੋਈ ਕਹਿੰਦਾ ਸੋਲਾਂ ਕਰ ਰਹੀ ਹੈ, ਕੋਈ ਕਹਿੰਦਾ ਅਠਾਰਾਂ। ਮੈਂ ਵੀਡੀਓ ਵੀ ਪਾਊਂਗਾ ਉਹ ਬਾਈਆਂ ਨੇ ਜਿਨ੍ਹਾਂ ਨੇ ਮੈਨੂੰ ਫੋਨ ਕਰਿਆ। ਸਾਡਾ ਵੀ ਮਾਨ ਵੱਧਦਾ ਜਦੋਂ ਸਾਡਾ ਪਸ਼ੂ ਐਵੇਂ ਜਾ ਕੇ ਦੁੱਧ ਦਿੰਦਾ ਹੈ, ਅਗਲੇ ਦਾ ਮਨ ਖੁਸ਼ ਕਰਦਾ, ਸਾਨੂੰ ਦਰਸੀਸਾਂ ਸੀਸਾਂ ਦਿੰਦਾ, ਦਰਸੀਸਾਂ ਤੋਂ ਬਚਦੇ ਹਾਂ ਅਸੀਂ। ਇਸ ਕਰਕੇ ਅਸੀਂ ਮਾੜੀ, ਹੁਣ ਮੰਨ ਲਓ ਆਹ ਮੈਂ ਲਿਆ ਰਿਹਾ ਸੀ, ਮਾੜਾ ਪੈਸਾ ਅਸੀਂ ਪਹਿਲਾਂ ਲਾਵਾਂਗੇ ਤੇ ਮਾੜੀ ਮੈਂਸ ਖਰੀਦਣ ਵਾਸਤੇ ਪੈਸਾ ਲਾਵਾਂਗੇ, ਫਿਰ ਵੇਚਾਂਗੇ। ਫਿਰ ਮਾੜੀ ਮੈਂਸ ਵੇਚਾਂਗੇ ਕਿਹਨੂੰ? ਅੱਜ ਕੱਲ੍ਹ ਕੋਈ ਬੌਲਾ ਨਹੀਂ, ਹਰੇਕ ਬੰਦਾ ਚੰਗੀ ਚੀਜ਼ ਖਰੀਦ ਕੇ ਰਾਜੀ ਹੈ। ਠੱਗੀਆਂ ਠੋਰੀਆਂ ਵਾਲਾ ਕੰਮ ਬਾਈ ਗਿਆ, ਪਹਿਲਾਂ ਹੈਗੇ ਤੇ ਓਲੇ ਇਸ ਚੀਜ਼ਾਂ 'ਚ, ਹੁਣ ਰੱਖਣ ਵਾਲੇ ਰੱਖਦੇ ਨੇ। ਪਰ ਪਰਮਾਤਮਾ ਜ਼ਿੰਦਗੀ ਵਾਰ-ਵਾਰ ਨਹੀਂ ਦਿੰਦਾ, ਇੱਕ ਵਾਰ ਦਿੰਦਾ। ਇਸ ਦੁਨੀਆ 'ਤੇ ਜਿੰਨੀ ਵੀ ਦੁਨੀਆ, ਹਰ ਇੱਕ ਬੰਦਾ ਰੋਟੀ ਖਾ ਕੇ ਸੌਂਦਾ, ਕੋਈ ਭੁੱਖਾ ਨਹੀਂ ਸੌਂਦਾ। ਇੱਥੇ ਕੁਛ ਨਹੀਂ ਲੈ ਕੇ ਜਾਣਾ, ਖੁਸ਼ ਰਿਹਾ ਕਰੋ, ਜ਼ਿੰਦਗੀ ਨੇ ਆਪੇ ਲੰਘ ਜਾਣਾ। ਜਿਹੜੀ ਤੁਹਾਡੀ ਡਿਊਟੀ ਲੱਗੀ ਆ ਉਹ ਤੁਸੀਂ ਕਰਦੇ ਰਹੋ। ਵਾਓ ਵਾਓ ਕਰਕੇ ਵੀ ਜ਼ਿੰਦਗੀ ਓਨੀ ਹੀ ਟੱਪਣੀ ਹੈ। ਆਪਦਾ ਆਰਾਮ ਨਾਲ, ਬਿਨਾਂ ਟੈਨਸ਼ਨ ਤੋਂ ਆਰਾਮ ਨਾਲ ਆਪਦੀ ਜ਼ਿੰਦਗੀ ਜੀਓ। ਜ਼ਿੰਦਗੀ ਸਭ ਦੀ ਲੰਘ ਜਾਣੀ ਆ। ਖਾਣ ਨੂੰ ਦੋ ਘੜੀ ਪਰਮਾਤਮਾ ਕੀੜਿਆਂ ਨੂੰ ਵੀ ਰਾਸ਼ਨ ਪਹੁੰਚਾਉਂਦਾ ਤੁਹਾਡੇ ਸਾਹਮਣੇ। ਆਪਾਂ ਤਾਂ ਉਹਦੇ ਗੰਦੀ ਨਾਲੀ ਦੇ ਕੀੜਿਆਂ ਜੋ ਮਰ ਮਾਲਕ ਨੇ ਇੱਥੇ ਭੇਜੇ ਆਪਾਂ ਨੂੰ ਪਰਮਾਤਮਾ ਨੇ। ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਨਾਲ ਮਾੜਾ ਨਾ ਕਰੋ। ਹੱਕ ਸੱਚ ਦੀ ਰੋਟੀ ਸਦੀ ਕੰਮ ਆਉਂਦੀ ਹੈ। ਪੰਜ ਚਾਰ ਹਜ਼ਾਰ ਮੈਂਸ ਮਗਰ ਬਹੁਤ ਹੈ, ਜਿੰਨੀ ਕੁ ਤੁਸੀਂ ਭਕਾਈ ਕਰਦੇ ਹੋ। ਆਪਾਂ ਚਲੋ ਕੱਲ੍ਹ ਦੇ ਆਏ ਹਾਂ, ਅੱਜ ਤੱਕ ਪੰਜ ਹਜ਼ਾਰ ਦੇ ਹਿਸਾਬ ਨਾਲ ਦਸ ਮੈਸਾਂ ਆ ਗਈਆਂ, ਬਹੁਤ ਹੈ।
ਫੇਰ ਵਗ ਜਾਂਗੇ ਦੋ ਚਾਰ ਦਿਨਾਂ ਨੂੰ। ਚਲੋ ਵਿੱਚ ਮੱਝਾਂ ਖਰਾਬ ਵੀ ਹੋ ਜਾਂਦੀਆਂ ਨੇ, ਉਹ ਵੀ ਸਾਡੇ ਪੇਟੇ ਪੈਂਦੀਆਂ ਨੇ। ਤਾਂ ਇਹ ਪਰਮਾਤਮਾ ਦੇ ਹੱਥ ਹੈ, ਜਿੰਨਾ ਕੁ ਆਪਣੇ ਕਰਮਾਂ 'ਚ ਲਿਖਿਆ ਹੋਇਆ ਆਪਾਂ ਨੂੰ ਉਹੀ ਕੁਛ ਮਿਲਣਾ, ਵੱਧ ਆਪਾਂ ਨੂੰ ਇੱਕ ਕਿਣਕਾ ਨਹੀਂ ਮਿਲਣਾ। ਤਾਂ ਇਹੀ ਆਪਣੀ ਕਹਿਣ ਦਾ ਵੀ ਜਿੰਨੇ ਵੀ ਆਪਣੇ ਭਾਈ ਮੱਝਾਂ ਮੁੱਝਾਂ ਵੇਚਦੇ ਨੇ, ਮੇਰਾ ਵੀਰ ਵਧੀਆ ਮੈਂਸ ਦਿਆ ਕਰੋ। ਜਿਹੜੀ ਮੈਂਸ 'ਚ ਕੋਈ ਗੜਬੜ ਹੁੰਦੀ ਆ ਅਗਲੇ ਨੂੰ ਦੱਸ ਦਿਆ ਕਰੋ, ਕੋਈ ਫਾਇਦਾ ਨਹੀਂ ਅਗਲੇ ਨੂੰ ਵੱਧ ਘੱਟ ਕਰਕੇ ਪਸ਼ੂ ਦੇਣ ਦਾ, ਹਨਾ। ਅਗਲਾ ਬਹੁਤ ਢਿੱਡ ਬੰਨ ਕੇ ਰੁਪਈਏ ਲੈਂਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।